ਕਿਵੇਂ ਦੇਖ ਦਿਓ ਲਗਾਤਾਰ ਕਰਜ਼ਾ ਪੰਜਾਬ ਦੇ ਸਰ ਚੜ ਰਿਹਾ ਹੈ ਜਿਹੜਾ ਗੱਲ ਕਰਤਾ ਹੈ ਪੰਜਾਬ ਦਾ 3 ਸਾਲਾਂ ਚ ਇਹ ਸਾਮ ਆਦਮੀ ਪਾਰਟੀ ਦੀ ਸਰਕਾਰ ਜਿਨੇ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਸੀ 2 ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਪੰਜਾਬ ਦੇ ਇਤਿਹਾਸ ਚ ਕਿਸੇ ਸਰਕਾਰ ਨੇ ਨਹੀਂ ਚੜਾਇਆ ਉਹ ਇਹ ਸਾਮ ਆਦਮੀ ਪਾਰਟੀ ਦੀ ਸਰਕਾਰ ਨੇ ਚੜਾਇਆ ਕਰਜ਼ਾ ਇੰਨਾ ਹੋ ਗਿਆ ਕਿ ਆ ਜਰਾ ਇੱਕ ਘੰਟਾ ਆਪਾਂ ਗੱਲ ਕੀਤੀ ਹੈ 250 ਕਰੋੜ ਦਾ ਕਰਜ਼ਾ ਇਹਨਾਂ ਨੇ ਇਹ ਘੰਟੇ ਪਰਚੇ ਲੈ ਲੈ ਇੰਨਾ ਵੱਡਾ ਕੰਸਾ ਇਸ ਕਰਜ਼ੇ ਦੇ ਨਾਲ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਜੇ 2 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਇਹਨਾਂ ਨੇ ਦਿੱਤਾ ਆਮ ਆਦਮੀ ਪਾਰਟੀ ਨਾਲ ਤੁਹਾਨੂੰ ਕੀ ਫਾਇਦਾ ਹੋਇਆ ਕਿ ਤੁਹਾਡੇ ਮੋਹੱਲੇ 'ਚ ਤੁਹਾਡੇ ਸ਼ਹਿਰ 'ਚ ਤੁਹਾਡੇ ਪਿੰਡ 'ਚ ਆਣ ਗਵਾਂਡ 'ਚ ਕੀ ਕੋਈ ਨਵੀਂ ਸੜਕ ਕੋਈ ਨਵਾਂ ਪੁਲ ਕੋਈ ਨਵਾਂ ਹਸਪਤਾਲ ਕੋਈ ਨਵਾਂ ਸਕੂਲ ਤੁਹਾਨੂੰ ਕੋਈ ਨਵੀਂ ਸਹੂਲਤ ਕੋਈ ਚੀਜ਼ ਤੁਹਾਨੂੰ ਮਿਲੀ ਹੈ ਕਿ ਤੁਹਾਡੀ ਸਰਕਾਰ ਨੇ ਤੁਹਾਡੇ ਉੱਤੇ ਕਰਜ਼ਾ ਪਾਇ ਕਿ ਇਹਨਾਂ ਨੂੰ ਤਾਂ ਤੁਸੀਂ ਰੋਣਾ ਕਰ ਦੋਗੇ कर्जा खड़ा रहेगा वो कर्जे की भरपाई कौन करूगा पंजाब की जनता करूगी निके निके बच्चे जो खड़े ने इन्हना कर्जा लिता है अठारह साल साल वास्तव कौन लाऊगा अज तुम लाओगे गांधे बच्चे लाओगे ए कारण की है यहां आई कि जी थी नौकरियां थोड़े बच्चन नहीं मिल रही चार नौकरियां निकल गया बार वाले लैके जा रहे हैं ਤੁਹਾਡੀ ਚੇਰਮੈਨ ਹੀ ਆ ਬਾਹਰ ਵਾਲੇ ਲੈ ਕੇ ਜਾ ਰਹੇ ਨੇ ਜਿੰਨੇ ਵੱਡੇ ਆਉਦੇ ਨੇ ਅੱਜ ਆਮ ਆਦਮੀ ਪਾਰਟੀ ਦੇ ਖੁੱਦ ਦੇ ਬਕਰ ਇਹਨਾਂ ਦੇ ਖਿਲਾਫ ਆਪ੍ਰੀਤੀ ਮਲੋਤਰਾ ਜੀ ਵਰਗੇ ਜਿਹੜੇ ਉਹਨਾਂ ਦੇ ਮਹਿਲਾ ਵਕਰੀ ਸੀ ਮੈਂ ਦਾਤੈਨ ਦੀਆਂ ਬੀਬੀ ਜੀ ਤੇ ਜਿਨੇ ਮੱਤ ਦਿਖਾਈ ਤੇ ਜਿਹੜਾ ਗਲਤ ਹੋ ਰਿਹਾ ਸੀਗਾ ਉਹ ਗਲਤ ਦੇ ਖਿਲਾਫ ਉਹਨਾਂ ਨੇ ਮੋਰਚਾ ਖੋਲਿਆ ਤੇ ਆਪਣੀ ਪਾਰਟੀ ਦੀ ਅਸਲੀਅਤ ਸਾਹਮਣੇ ਕਰਦੇ ਮੈਂ ਮੈਂ ਇੱਕ ਚੀਜ਼ ਮੈਂ ਹੋਰ ਵੀ ਕਹਿਣਾ ਚਾਹਾਂਗੀ ਇੱਕ ਪਾਸੇ ਕਰਜ਼ਾ ਲੈ ਰਹੇ ਨੇ ਦੂਜੇ ਪਾਸੇ 12 محکمہ ਤਾਂ ਇਹਨਾਂ ਨੇ ਪੈਸੇ ਵਾਪਸ ਮੰਗਵਾ ਲਏ ਕਿਉਂਕਿ 12 ਤਰੀਕ ਹੋ ਗਈ ਅਜੇ ਤਨਖਵਾਵਾਂ ਤੋਂ ਆਸਮਾਨ ਨੂੰ ਪੂਰੀ ਨਹੀਂ ਦੇ ਸਕੇ ਨੇ ਪਾਵੇਂ ਸਿੱਖਿਆ ਡਿਪਾਰਟਮੈਂਟ ਹੋਵੇ ਪਾਵੇਂ ਸਿਹਤ ਹੋਵੇ ਪਾਵੇਂ ਕਿਸਾਨ ਸਾਰੇ ਡਿਪਾਰਟਮੈਂਟ ਪੰਚਾਇਤਾਂ ਤੋਂ ਵੀ ਪੈਸੇ ਵਾਪਸ ਇਹਨਾਂ ਨੇ ਮੰਗਵਾ ਕੇ ਉਹ ਹੁਣ ਤਨਖਵਾਵਾਂ ਦੇ ਦੇ ਤੇ ਤੀਜੀ ਜਗ੍ਹਾ ਜਿਹੜਾ ਕੇਜਰੀਵਾਲ ਤੇ ਲੁਟੇਰਾ ਟੋਲਾ ਦਿੱਲੀ ਦਾ ਜਿਨ੍ਹਾਂ ਨੂੰ ਦਿੱਲੀ ਦੇ ਲੋਕਾਂ ਨੇ ਇਹਨਾਂ ਦੀ ਲੁੱਟ ਜੇਲ੍ਹ ਤੋਂ ਜਿਹੜਾ ਸਲਾਖਾ ਤੋਂ ਨਿਕਲ ਕੇ ਉਹ ਪੰਜਾਬ ਪਹੁੰਚ ਗਏ ਨੇ ਇਹਨਾਂ ਨੂੰ ਪਤਾ ਹੈ ਸਾਲ ਭਰ ਰਹਿ ਗਿਆ ਹੈ ਜਿੰਨਾ ਲੁੱਟ ਸਕਦੇ ਉਹ ਤਾਂ ਇਹਨਾਂ ਨੇ ਪੂਰਾ ਪੰਜਾਬ ਨੂੰ ਜਿਹੜਾ ਕਰਜ਼ਾਈ ਕਰਤਾ ਹੁਣ ਦੇਖੋ ਕਿੰਨਾ ਵੱਡਾ ਲੈਂਡ ਸਕੈਮ ਲੈਂਡ ਪੂਲਿੰਗ ਸਕੈਮ ਹਜ਼ਾਰਾਂ ਏਕੜ ਸ਼ਹਿਰਾ ਦੀ ਕਿਸਾਨਾਂ ਦੀ ਪੰਜਾਬ ਦੀ ਉਪਜਾਊ ਜ਼ਮੀਨ ਨੂੰ ਇਹਨਾਂ ਨੇ ਅਕਵਾਇਰ ਕਰਨ ਦਾ ਫੈਸਲਾ ਕੀਤਾ ਤੇ ਮਾਡਲ ਕੀ ਬਣਾਇਆ ਕਿ ਜਿਹੜਾ ਨਹੀਂ ਦੇਣਾ ਚਾਹੁੰਦਾ ਚੰਗਾ ਜੀ ਸਾਨੂੰ ਦੱਸ ਦੇ ਅਸੀਂ ਉਹਦੀ ਨਹੀਂ ਲਵਾਂਗੇ ਤੇ ਫੋੜੇ ਬਾਅਦ ਜਿਹੜੇ ਆਪਾਂ ਬਲੈਂਕ ਪੁੱਲੇ ਕਾਤੇ ਉਹ ਜਿਹਨੂੰ ਮਰਜ਼ੀ ਅਸੀਂ ਦੇਣਾ ਅਸੀਂ ਦੇ ਦਾਂਗੇ ਇਹਦਾ ਮਤਲਬ ਜਿਹੜਾ ਵਿਚਾਰਾ ਕਿਸਾਨ ਆਪਣੀ ਜ਼ਮੀਨ ਬਚਾਉਣਾ ਚਾਹੁੰਦਾ ਹੈ ਪਹਿਲੇ ਦੋ ਇਹਨਾਂ ਦੀ ਜੇਬ 'ਚ ਪੈਸੇ ਪਾਏ ਤੇ ਆਪਣੀ ਜ਼ਮੀਨ ਬਚਾਏ ਉਹਦੇ ਬਾਅਦ ਜਿਹਦੀ ਜ਼ਮੀਨ ਇਹਨਾਂ ਨੇ ਹੜੱਪ ਕਰ ਲਈ ਤੀ ਉਹ ਜਿਹਨੂੰ ਮਰਜ਼ੀ ਆ ਦੇਣਾ ਜੋ ਉਸ ਤੋਂ ਪੈਸਾ ਲੈ ਕੇ ਦੇ ਦੇ ਇਸ ਤੋਂ ਵੱਡਾ ਸਕੈਂਪ ਕੋਈ ਹੋ ਨਹੀਂ ਸਕਦਾ ਜਿਹੜੇ ਕਰਕੇ ਸਾਰੇ ਕਿਸਾਨ ਕਰਨੇ 'ਚ ਬੈਠੇ ਨੇ ਕਿਉਂਕਿ ਨਾ ਉਹਨਾਂ ਨੂੰ ਆਪਣੀ ਜ਼ਮੀਨਾਂ ਤੇ ਰੇਟ ਮਿਲ ਰਹੇ ਨੇ ਆ ਜਿਹੜਾ ਨੇ ਵਿਧਾਨੇ 'ਚ ਕੀਤਾ ਹੈ ਕੱਲ ਬਠਿੰਡੇ 'ਚ ਵੀ ਆ ਕੇ ਕਰਨਗੇ ਤੁਹਾਡੇ ਬਟੰਡੇ ਦੀ ਕੀਮਤਾ ਜ਼ਮੀਨਾਂ ਦੀ ਜਿਹੜੀ ਸਾਰੀ ਵਧ ਰਹੀਆਂ ਨੇ ਉਹ ਠਾ ਕਰਕੇ ਥੱਲੇ ਡਿੱਗ ਰਿਆ ਕਿਉਂਕਿ ਤੁਹਾਡੀ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਕੇ ਉਹ ਵੱਡੇ ਵੱਡੇ ਉਦਯੋਪਕੀ ਜਿਹੜਾ ਇਹਨਾਂ ਦੀ ਜੇਬਾਂ ਭਰਾਂਗੇ ਜਿਵੇਂ ਤੁਸੀਂ ਦੇਖੋ ਲੁਧਿਆਣੇ 'ਚ ਜਿਹੜੇ ਲੁਧਿਆਣੇ ਵੈਸੇ ਕੈਂਡੀਡੇਟ ਖੜੇ ਨੇ ਯਾਦ ਕਰੋ ਜਦ ਸ ਰਾਜ ਸਭਾ ਦੀ ਮੈਂਬਰਸ਼ਿਪ ਬਣੀ ਸੀ ਕੀਰੋਲਾ ਪਿਆ ਸੀ ਕਿ ਸਾਰੇ ਬਾਹਰ ਦੇ ਬੰਦਿਆਂ ਨੂੰ ਪੰਜਾਬ ਦੀ ਰਾਜ ਸਭਾ ਦੀ ਸੀਟਾਂ ਵੇਚ ਕੇ ਕੇਜਰੀਵਾਲ ਨੇ ਉਹਨਾਂ ਨੂੰ ਰਾਜ ਸਭਾ ਦੀ ਮੈਂਬਰਸ਼ਿਪ ਦਿੱਤੀ ਅੱਜ ਕੇਜਰੀਵਾਲ ਹਾਰ ਗਿਆ ਤੇ ਉਸ ਬੰਦੇ ਨੂੰ ਇਲੈਕਸ਼ਨ 'ਚ ਖੜਾ ਕਰਕੇ ਹੁਣ ਪੰਜਾਬ ਦੇ ਲੋਕੀ ਕੇਜਰੀਵਾਲ ਦੀ ਰਾਜ ਸਭਾ ਦੀ ਰਾਹ ਸਾਫ ਕਰਨ ਵਾਸਤੇ ਹੁਣ ਉਹਨੂੰ ਬਾਅਦ ਇਲੈਕਸ਼ਨ ਲੜਾਈ ਜਾ ਰਹੀ ਹੈ ਜਿਹੜਾ ਬੰਦਾ ਨਾ ਪੰਜਾਬ 'ਚ ਰਹਿੰਦਾ ਹੈ ਉਹ ਇੱਕ ਬਿਜ਼ਨਸਮੈਨ ਬੰਦਾ ਗੁਰਦਾਉਂ 'ਚ ਰਹਿੰਦਾ ਹੈ ਉਹਨੂੰ ਕਰਤਾ ਸਿੰਘ ਸਰਾਭਾ ਜੀ ਮਾਨ ਸ਼ਹੀਦ ਦਾ ਨਾ ਤੱਕ ਨਹੀਂ ਪਤਾ ਤੇ ਆਪਣੇ ਲੋਕਾਂ ਇਹਨਾਂ ਨੂੰ ਵੋਟਾਂ ਪਾ ਦੇ। ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰ ਸਕਦੀ ਆ ਕਿ ਪੰਜਾਬ ਅੱਜ ਕਰਜ਼ਾਈ ਉਹ ਕੇ ਘੁੱਟਨੇ ਟਿਕਾਤੇ ਭਗਵੰਤਬਾਨ ਨੇ ਜਿਵੇਂ ਤੇਜਰੀ ਵਾਲ ਤੇ ਮੋਦੀ ਸਾਹਿਬ ਦੇ ਪਹਿਲਾਂ ਜੇ ਗਿਰਿਆ ਹੁੰਦਾ ਨਾ ਐ ਪੰਜਾਬ ਦੇ ਘੁੱਟਨੇ ਨੇ ਟਿਕਾਤੇ ਨੇ ਕਰਜ਼ਾਈ ਕਰ ਛੱਡਿਆ ਹੁਣ ਇਹਨਾਂ ਲੁਟੇਰਿਆਂ ਤੋਂ ਅਸੀਂ ਪੰਜਾਬ ਨੂੰ ਬਚਾਉਣ ਵਾਸਤੇ ਸਾਰੇ